ਕੱਲ੍ਹ ਇੱਕ ਨਵੀਂ ਗੱਲ ਸਾਹਮਣੇ ਆਈ ਹੈ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕੱਲ੍ਹ ਆਏ ਸੀ ਇੱਥੇ ਲੁਧਿਆਣੇ, ਤੇ ਜਦੋਂ ਲੁਧਿਆਣੇ ਆਏ ਤਾਂ ਜਿਵੇਂ ਲੀਡਰ ਕਰਦੇ ਹੁੰਦੇ ਆ ਵੀ ਕਹਿ ਦਿਓ ਮੇਰਾ ਇਹ ਭਰਾ ਹੈ, ਮੇਰਾ ਇਹ ਦੋਸਤ ਹੈ, ਫਿਰ ਸੱਚੀ ਗੱਲ ਅਮਿਤ ਸ਼ਾਹ ਦੇ ਮੂੰਹ ਚੋਂ ਨਿਕਲ ਗਈ। ਉਹਨਾਂ ਨੇ ਕਿਹਾ ਕਿ ਬਿੱਟੂ ਮੇਰਾ ਪੰਜ ਸਾਲ ਪੁਰਾਣਾ ਦੋਸਤ ਹੈ, ਜਾਣੀ ਕਿ ਇਹਦਾ ਮਤਲਬ ਪੰਜ ਸਾਲਾਂ ਤੋਂ ਦੋਸਤੀ ਬਿੱਟੂ ਜੀ ਦੀ ਅਮਿਤ ਸ਼ਾਹ ਜੀ ਨਾਲ ਹੈ। ਨਾਲ ਹੀ ਨਾਲ ਮੈਨੂੰ ਯਾਦ ਹੈ, ਭਾਰਤ ਜੋੜੋ ਯਾਤਰਾ ਹੋਈ ਸੀ ਅੱਜ ਤੋਂ ਦੋ ਢਾਈ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਤੇ ਰਾਹੁਲ ਗਾਂਧੀ ਦਾ ਹੱਥ ਫੜ ਕੇ ਬਿੱਟੂ ਜੀ ਕਹਿੰਦੇ ਕਿ ਮੇਰੇ ਖੂਨ ਦਾ ਕਤਰਾ ਕਤਰਾ ਵੀ ਤੁਹਾਡਾ ਤੁਹਾਡਾ ਦੇਣ ਨਹੀਂ ਦੇ ਸਕਦਾ। ਇਹ ਬਿੱਟੂ ਹੈ। ਬਿੱਟੂ ਦੀ ਅਸਲੀਅਤ, ਥੋੜੇ ਦਿਨ ਪਹਿਲਾਂ ਆਡੀਓ ਵੀ ਜਾਰੀ ਹੋਈ ਸੀ ਬਿੱਟੂ ਜੀ ਦੀ, ਜਿਹਦੇ ਚ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਇਸ ਬੰਦੇ ਦੀ ਫਿਤਰਤ ਤੇ ਅਸਲੀਅਤ ਕੀ ਹੈ। ਜਿਹੜਾ ਬੰਦਾ ਕਾਂਗਰਸ 'ਚ ਰਹਿੰਦੇ ਹੋਏ ਵੀ ਉਧਰੋਂ ਆਦਰਨੀਯ ਅਮਿਤ ਸ਼ਾਹ ਜੀ ਨਾਲ ਵੀ ਦੋਸਤੀ ਹੈ ਉਹਨਾਂ ਦੀ। ਸੋ ਤੁਸੀਂ ਸਮਝ ਸਕਦੇ ਹੋ ਕਿ ਕਿਉਂ ਇਸ ਬੰਦੇ ਨੂੰ ਮੈਂ ਜਿਹੜੇ ਸ਼ਬਦਾਂ ਦਾ ਇਸਤੇਮਾਲ ਕਰਦਾ ਹਾਂ, ਉਹ ਕਿਉਂ ਇਹਦੇ ਵਾਸਤੇ ਕਰਦਾ ਹਾਂ। ਜਦੋਂ ਕਹਿੰਦੇ ਕਿ ਆਪਣਾ ਘਰ ਦਾ ਭੇਤੀ ਲੰਕਾ ਢਾਏ, ਇਹ ਆਪਣਾ ਹੀ ਬਗਾਨਿਆਂ ਨਾਲ ਮਿਲ ਜੇ ਤਾਂ ਫਿਰ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਬਿੱਟੂ ਜੀ, ਜੇ ਤੁਸੀਂ ਪੰਜ ਸਾਲਾਂ ਦੇ ਦੇਸ਼ ਦੇ ਗ੍ਰਹਿ ਮੰਤਰੀ ਦੇ ਮਿੱਤਰ ਸੋ ਤਾਂ ਲੁਧਿਆਣੇ ਵਾਸਤੇ ਕੁਝ ਲੈ ਕੇ ਆਉਣਾ ਸੀ। ਕੋਈ ਟ੍ਰੇਨ ਚਲਾ ਲੈਂਦੇ, ਕੋਈ ਪੀਜੀਆਈ ਬਣਾ ਲੈਂਦੇ, ਕੋਈ ਪੋਲੂਸ਼ਨ ਦੇ ਲਈ ਕੋਈ ਕੰਮ ਕਰ ਲੈਂਦੇ, ਕੋਈ ਬੁੱਢਾ ਨਾਲਾ ਦਰਿਆ ਲਈ ਪੈਸੇ ਲਿਆਉਂਦੇ। ਕੀ ਹਾਲ ਹੈ ਦੋਸਤੋ, ਠੀਕ ਠਾਕ ਹੋ? ਹੁਣ ਤਾਂ ਥੋੜੇ ਦਿਨ ਰਹਿ ਗਏ, ਅਹ ਜਾਣੀ ਕਿ ਅੱਜ ਛੱਬੀ ਤਰੀਕ ਹੈ, ਸਤਾਈ ਤਰੀਕ ਹੈ, ਅਠਾਈ, ਉਨੱਤੀ, ਤੀਹ, ਇਕੱਤੀ, ਜਾਣੀ ਕਿ ਚਾਰ ਦਿਨ ਰਹਿ ਗਏ ਤੇ ਪੰਜਵੇਂ ਦਿਨ ਵੋਟ ਹੈ। ਤਿਆਰ ਹੋ ਜਾਓ ਔਰ ਅਹ, ਸਾਰੇ ਆਪਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੁਨੇਹੇ ਲਾ ਦਿਓ ਕਿ ਇੱਕ ਤਰੀਕ ਨੂੰ ਵੋਟਾਂ ਪੰਜੇ ਵਾਲਾ ਬਟਨ ਦਬਾ ਕੇ ਤੁਹਾਡੇ ਬਾਈ ਨੂੰ ਕਾਮਯਾਬ ਕਰਨਾ ਹੈ। ਅੱਛਾ ਯਾਰ, ਮੈਂ ਗੱਲ ਕਰਨੀ ਚਾਹੁੰਦਾ ਸੀ, ਕੱਲ੍ਹ ਇੱਕ ਨਵੀਂ ਗੱਲ ਸਾਹਮਣੇ ਆਈ ਹੈ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕੱਲ੍ਹ ਆਏ ਸੀ ਇੱਥੇ ਲੁਧਿਆਣੇ, ਤੇ ਜਦੋਂ ਲੁਧਿਆਣੇ ਆਏ ਤਾਂ ਜਿਵੇਂ ਲੀਡਰ ਕਰਦੇ ਹੁੰਦੇ ਆ ਵੀ ਕਹਿ ਦਿਓ ਮੇਰਾ ਇਹ ਭਰਾ ਹੈ, ਮੇਰਾ ਇਹ ਦੋਸਤ ਹੈ, ਫਿਰ ਸੱਚੀ ਗੱਲ ਅਮਿਤ ਸ਼ਾਹ ਦੇ ਮੂੰਹ ਚੋਂ ਨਿਕਲ ਗਈ। ਅਮਿਤ ਸ਼ਾਹ ਜੀ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਬਿੱਟੂ ਮੇਰਾ ਪੰਜ ਸਾਲ ਪੁਰਾਣਾ ਦੋਸਤ ਹੈ, ਜਾਣੀ ਕਿ ਇਹਦਾ ਮਤਲਬ ਪੰਜ ਸਾਲਾਂ ਤੋਂ ਦੋਸਤੀ ਬਿੱਟੂ ਜੀ ਦੀ ਅਮਿਤ ਸ਼ਾਹ ਜੀ ਨਾਲ ਹੈਗੀ ਹੈ। ਨਾਲ ਹੀ ਨਾਲ ਮ, ਮੈਨੂੰ ਯਾਦ ਹੈ, ਭਾਰਤ ਜੋੜੋ ਯਾਤਰਾ ਹੋਈ ਸੀ ਅੱਜ ਤੋਂ ਦੋ ਢਾਈ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਤੇ ਰਾਹੁਲ ਗਾਂਧੀ ਦਾ ਹੱਥ ਫੜ ਕੇ ਬਿੱਟੂ ਜੀ ਕਹਿੰਦੇ ਕਿ ਮੇਰੇ ਖੂਨ ਦਾ ਕਤਰਾ ਕਤਰਾ ਵੀ ਤੁਹਾਡਾ ਤੁਹਾਡਾ ਦੇਣ ਨਹੀਂ ਦੇ ਸਕਦਾ। ਸੋ ਇਹ ਬਿੱਟੂ ਹੈ। ਬਿੱਟੂ ਦੀ ਅਸਲੀਅਤ ਥੋੜੇ ਦਿਨ ਪਹਿਲਾਂ ਆਡੀਓ ਵੀ ਜਾਰੀ ਹੋਈ ਸੀ ਬਿੱਟੂ ਜੀ ਦੀ, ਜਿਹਦੇ ਚ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਇਸ ਬੰਦੇ ਦੀ ਫਿਤਰਤ ਤੇ ਅਸਲੀਅਤ ਕੀ ਹੈ। ਜਿਹੜਾ ਬੰਦਾ ਕਾਂਗਰਸ 'ਚ ਰਹਿੰਦੇ ਹੋਏ ਵੀ ਉਧਰੋਂ ਆਦਰਨੀਯ ਅਮਿਤ ਸ਼ਾਹ ਜੀ ਨਾਲ ਵੀ ਦੋਸਤੀ ਹੈ ਉਹਨਾਂ ਦੀ। ਸੋ ਤੁਸੀਂ ਸਮਝ ਸਕਦੇ ਹੋ ਕਿ ਕਿਉਂ ਇਸ ਬੰਦੇ ਨੂੰ ਮੈਂ ਜਿਹੜੇ ਸ਼ਬਦਾਂ ਦਾ ਇਸਤੇਮਾਲ ਕਰਦਾ ਹਾਂ, ਉਹ ਕਿਉਂ ਇਹਦੇ ਵਾਸਤੇ ਕਰਦਾ ਹਾਂ। ਇਸੇ ਤਰ੍ਹਾਂ ਦੇ ਲੋਕ ਸਨ ਜਦੋਂ ਅੰਗਰੇਜ਼ਾਂ ਦਾ ਰਾਜ ਹੋਇਆ ਕਰਦਾ ਸੀ, ਔਰ ਅੰਗਰੇਜ਼ਾਂ ਨੇ ਰਾਜ ਕਾਫੀ ਵਰ੍ਹੇ ਕੀਤਾ ਔਰ ਆਜ਼ਾਦੀ ਬੜੀਆਂ ਘਾਲਣਾ ਬਾਅਦ ਘਾਲ ਮਿਲੀ ਸਾਨੂੰ, ਸ਼ਹਾਦਤਾਂ ਦੇਣੀਆਂ ਪਈਆਂ ਭਗਤ ਸਿੰਘ ਵਰਗੇ ਲੋਕਾਂ ਨੂੰ, ਕਰਤਾਰ ਸਿੰਘ ਸਰਾਭੇ ਵਰਗੇ ਲੋਕਾਂ ਨੂੰ, ਕਿਉਂਕਿ ਉਦੋਂ ਵੀ ਲੋਕ ਸਾਡੇ ਜਿਹੜੇ ਸੀ ਕੁਝ ਅੰਗਰੇਜ਼ਾਂ ਨਾਲ ਮਿਲੇ ਵਿੱਚ ਸਨ। ਜਦੋਂ ਕਹਿੰਦੇ ਕਿ ਆਪਣਾ ਘਰ ਦਾ ਭੇਤੀ ਲੰਕਾ ਢਾਏ, ਕਿ ਆਪਣਾ ਹੀ ਬਗਾਨਿਆਂ ਨਾਲ ਮਿਲ ਜੇ ਤਾਂ ਫਿਰ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਸੋ ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਦੂਜੀ ਗੱਲ ਬਿੱਟੂ ਜੀ, ਜੇ ਤੁਸੀਂ ਪੰਜ ਸਾਲਾਂ ਦੇ ਦੇਸ਼ ਦੇ ਗ੍ਰਹਿ ਮੰਤਰੀ ਦੇ ਮਿੱਤਰ ਸੋ ਤਾਂ ਲੁਧਿਆਣੇ ਵਾਸਤੇ ਕੁਝ ਲੈ ਕੇ ਆਉਣਾ ਸੀ। ਕੋਈ ਟ੍ਰੇਨ ਚਲਾ ਲੈਂਦੇ, ਕੋਈ ਪੀਜੀਆਈ ਬਣਾ ਲੈਂਦੇ, ਕੋਈ ਪੋਲੂਸ਼ਨ ਦੇ ਲਈ ਕੋਈ ਕੰਮ ਕਰ ਲੈਂਦੇ, ਕੋਈ ਬੁੱਢਾ ਨਾਲਾ ਦਰਿਆ ਲਈ ਪੈਸੇ ਲਿਆਉਂਦੇ। ਸੋ ਦੋਨੇ ਪਾਸੇ ਗੱਲਾਂ ਏ। ਕਹਿਣ ਦਾ ਮਤਲਬ ਉੱਥੇ ਮੋਦੀ ਜੀ ਤੋਂ ਕੁਹਾਇਆ, ਕਿਉਂਕਿ ਮੋਦੀ ਜੀ ਨੇ ਜਵਾਬ ਦਿੱਤਾ ਕਿ ਮੋਦੀ ਜੀ ਕੇਵਲ ਉਹਨਾਂ ਸੀਟਾਂ ਤੇ ਹੀ ਜਾਣਗੇ ਜਿੱਥੇ ਕੋਈ ਕੰਪੀਟੀਸ਼ਨ ਬੀਜੇਪੀ ਦਾ ਵਿਅਕਤੀ ਦੇ ਰਿਹਾ ਹੈ। ਜਿੱਥੇ ਕੰਪੀਟੀਸ਼ਨ ਹੀ ਨਹੀਂ ਹੈ ਕੋਈ ਬੀਜੇਪੀ ਦੇ ਵਿਅਕਤੀ ਦਾ ਤੇ ਉਹ ਤੀਜੇ ਚੌਥੇ ਨੰਬਰ ਦਾ ਕੈਂਡੀਡੇਟ ਹੈ, ਉੱਥੇ ਮੇਰਾ ਖਿਆਲ ਦੇਸ਼ ਦਾ ਪ੍ਰਧਾਨ ਮੰਤਰੀ ਜਾਂਦੇ ਨਹੀਂ ਹੈ। ਉੱਥੇ ਵੀ ਤੁਸੀਂ ਹੁਣ ਇਹਨਾਂ ਦੇ ਹਾਲਾਤ ਦੇਖ ਲਓ, ਬੀਜੇਪੀ ਦੇ ਹਾਲਾਤ ਵੀ ਦੇਖ ਲਓ। ਬੀਜੇਪੀ ਕਾਡਰ ਦੇ ਬਹੁਤ ਨਮੋਸ਼ੀ ਅੱਜ ਬੀਜੇਪੀ ਕਾਡਰ ਦੇ ਵਿੱਚ। ਉਹਦਾ ਕਾਰਨ ਇਹ ਹੈ ਕਿ ਸਾਰੀ ਕਾਂਗਰਸ ਨੂੰ ਇਹ ਕੈਡਰ ਫੜਾਤਾ, ਕੈਪਟਨ ਅਮਰਿੰਦਰ ਸਿੰਘ ਨੂੰ ਫੜਾਤਾ ਇਹ ਕੈਡਰ, ਸੁਨੀਲ ਜਾਖੜ ਕਾਂਗਰਸ ਚੋਂ ਆਏ। ਹੁਣ ਬਿੱਟੂ ਜੀ ਚੁਣਾਵੀ ਰੈਲੀ ਤੇ ਕਿਸੇ ਤੇ ਆਉਂਦੇ ਐ ਤੇ ਕਹਿੰਦੇ ਬਿੱਟੂ ਜੀ ਹਮਾਰੇ ਦੋਸਤ ਹੈ। ਉਹਦਾ ਕਾਰਨ ਇਹ ਹੈ ਕਿ ਬਿੱਟੂ ਜੀ ਨੇ ਬਹੁਤ ਮਿੰਨਤਾਂ ਤਰਲੇ ਕੀਤੇ। ਮੈਨੂੰ ਤਾਂ ਪੀਐਮਓ ਚੋਂ ਪਤਾ ਲੱਗਿਆ, ਆ ਕਿਉਂਕਿ ਆਫੀਸਰ ਸਹਿਬਾਨ ਹੁੰਦੇ ਆ ਇੱਧਰ ਉੱਧਰ ਔਰ ਕੁਝ ਸਾਥੀ ਹੁੰਦੇ ਆ, ਔਰ ਉਹਨਾਂ ਨੂੰ ਪਤਾ ਲੱਗਿਆ ਵੀ ਬਿੱਟੂ ਜੀ ਨੇ ਕਿੱਦਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਲੇਲੜੀਆਂ ਕੱਢੀਆਂ ਕਿ ਕਿਰਪਾ ਕਰਕੇ ਮੇਰਾ ਕੁਝ ਨਹੀਂ ਬਣਨਾ, ਤੁਸੀਂ ਇਹ ਗੱਲ ਕਹਿ ਕੇ ਜਾਣੀ ਹੈ। ਆਲਦੋ ਪ੍ਰਾਈਮ ਮਿਨਿਸਟਰ ਨਹੀਂ ਚਾਹੁੰਦਾ ਸੀ ਇਹ ਗੱਲ ਕਹਿਣੀ, ਔਰ ਫਿਰ ਇਧਰੋਂ ਉਧਰੋਂ ਪ੍ਰੈਸ਼ਰਾਈਜ਼ ਕਰਕੇ ਬਿੱਟੂ ਜੀ ਨੇ ਕਹਾਇਆ। ਸੋ ਮੇਰੇ ਕਹਿਣ ਦਾ ਮਤਲਬ ਕਿ ਅਗਰ ਉੱਥੇ ਉੱਥੇ ਸੱਦ ਕੇ ਕਹਿਣ ਨਾਲੋਂ ਤਾਂ ਚੰਗਾ ਹੁੰਦਾ ਜੇ ਪ੍ਰਾਈਮ ਮਿਨਿਸਟਰ ਲੁਧਿਆਣੇ ਆਉਂਦੇ। ਸੋ ਲੇਕਿਨ ਪ੍ਰਾਈਮ ਮਿਨਿਸਟਰ ਨੇ ਜਲੰਧਰ ਜਾ ਰਹੇ ਨੇ, ਪ੍ਰਾਈਮ ਮਿਨਿਸਟਰ ਜਾ ਕੇ ਆਏ ਨੇ, ਪਟਿਆਲਾ ਜਾ ਕੇ ਆਏ ਨੇ, I think prime minister ਲੁਧਿਆਣੇ ਉੱਥੇ ਜਾ ਰਹੇ ਨੇ, ਗੁਰਦਾਸਪੁਰ, ਪਰ ਪ੍ਰਾਈਮ ਮਿਨਿਸਟਰ ਮੇਰਾ ਖਿਆਲ ਲੁਧਿਆਣੇ ਨਹੀਂ ਆਏ, ਨਾ ਹੀ ਆਉਣਗੇ। ਸੋ ਇਹ ਸਾਰੀ ਮੈਂ ਤੁਹਾਨੂੰ ਜਿਹੜੀ ਘਟਨਾਕ੍ਰਮ ਸੀਗਾ, ਇਹ ਤੁਹਾਨੂੰ ਦੱਸਣਾ ਚਾਹੁੰਦਾ ਸੀ।